ਜੀ ਸਰ। ਸਰ, ਜਿਹੜਾ ਕਬੱਡੀ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਇਹ ਕਿੰਨਵਾਂ ਟੂਰਨਾਮੈਂਟ ਕਰਵਾਇਆ ਜਾ ਰਿਹਾ ਤੇ ਕਦੋਂ ਕਰਵਾ ਰਹੇ ਆ, ਇਹਦੇ ਬਾਰੇ ਵੀ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ ਸਾਰੇ ਪੰਜਾਬ ਵਾਸੀਆਂ ਨੂੰ। ਮੈਂ ਰਜੀਵ ਪੰਡਤ, ਪਿੰਡ ਕੋਟਮੋਹਨ ਲਾਲ ਤੋਂ ਕਬੱਡੀ ਪਲੇਅਰ, ਜੋ ਬਾਬਾ ਕਾਬਲ ਸਿੰਘ ਆਜ਼ਾਦ ਕਬੱਡੀ ਕਲੱਬ ਦੇ ਪ੍ਰਧਾਨ ਵਜੋਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਇਹ ਅਸੀਂ ਦੂਸਰਾ ਕਬੱਡੀ ਕੱਪ ਕਰਵਾਉਣ ਜਾ ਰਹੇ ਹਾਂ ਤੇ ਪਹਿਲਾਂ ਵੀ ਵਧੀਆ ਟੀਮਾਂ ਆਈਆਂ ਸੀ, ਇਸ ਵਾਰ ਵੀ ਵਧੀਆ ਆਈਆਂ। ਬੱਚਿਆਂ ਦੀਆਂ ਚਾਰ ਟੀਮਾਂ ਹੈ ਤੋਂ ਚਾਰ ਸਾਡੀਆਂ ਮਤਲਬ ਵੱਡੇ ਕਲੱਬ ਨੇ, ਜਿਹੜੇ ਅਸੀਂ ਮਤਲਬ ਕਿ ਗਿਆਰਾਂ ਤਰੀਕ ਨੂੰ ਉੱਥੇ ਗਰਾਊਂਡ ਦੇ ਵਿੱਚ ਉਹਨਾਂ ਨੂੰ ਮਤਲਬ ਖਿਡਾਵਾਂਗੇ। ਵਧੀਆ ਮਤਲਬ ਪ੍ਰਦਰਸ਼ਨ ਕਰਨਗੇ ਤੇ ਵਧੀਆ ਆਪਣੇ ਭੈਣ ਭਰਾ ਜਿੰਨੇ ਵੀ ਆਏ ਨੇ, ਸਾਕ ਸੰਬੰਧੀ ਜੋ ਵੀ ਜ- ਪੰਜਾਬ ਦੇ ਲੋਕ ਆਉਣਗੇ ਇੱਥੇ, ਲਾਗੇ ਚਾਗੋਂ ਪਿੰਡਾਂ ਦੇ ਆਉਣਗੇ ਤੇ ਵੇਖਣ ਦਾ ਉਹਨਾਂ ਨੂੰ ਆਨੰਦ ਆਊਗਾ। ਵਧੀਆ ਪਲੇਅਰ ਨੇ।
ਕਿੰਨੀਆਂ ਟੀਮਾਂ ਹੈਗੀਆਂ ਤੇ ਕਿੱਥੋਂ ਕਿੱਥੋਂ ਟੀਮਾਂ ਆ ਰਹੀਆਂ?
ਇਹ ਟੀਮਾਂ ਜੀ ਆਪਣੀਆਂ ਚਾਰ ਕਲੱਬਾਂ ਨੇ, ਸੀਨੀਅਰ ਪਲੇਅਰ ਆ ਰਹੇ ਨੇ, ਗੱਜਣ ਭਲਵਾਨ ਹੋਣੀ, ਬਿੱਲਾ ਯੋਲ ਹੋਣੀ ਤੇ ਹੋਰ ਵੀ ਆਪਣੇ ਵਧੀਆ ਪਲੇਅਰ ਪੰਤ ਦੁੱਗੜੀ ਹੋਣੀ, ਹੋਰ ਵੀ ਮਤਲਬ ਨਾਮੀ ਭਲਵਾਨੀ, ਮਤਲਬ ਭੋਲੇ ਕੇ ਵਾਲਾ, ਫੌਜੀ ਭੋਲੇ ਕੇ ਭਲਵਾਨ ਹੋਣੀ ਆਉਂਦੇ ਨੇ। ਵਧੀਆ ਟੀਮਾਂ ਆਪਣੀਆਂ ਲੈ ਕੇ ਆਉਂਦੇ ਨੇ। ਆਪਣਾ ਇਹ ਆਪਣਾ ਜੋ ਵੀ ਪਲੇਅਰ ਵਧੀਆ ਅੱਗੇ ਨਾਲੋਂ ਵਧੀਆ ਪ੍ਰਦਰਸ਼ਨ ਕਰਨਗੇ। ਪਹਿਲੀ ਵਾਰੀ ਚਲੋ ਸਾਨੂੰ ਕੁਝ ਸਾਡੇ ਨਾਲ ਜਿਹੜੇ ਭਰਾ ਸੀ ਨਹੀਂ ਇੰਨਾ ਪਤਾ ਲੱਗਦਾ, ਜਿਉਂ ਜਿਉਂ ਕੰਮ ਹੌਲੀ ਹੌਲੀ ਜਾਂਦਾ ਰਹਿਣਾ, ਹੌਲੀ ਹੌਲੀ ਮਤਲਬ ਵਧੇਗਾ ਕੰਮ ਤੇ ਵਧੀਆ ਹੈ ਕਿ ਮਹਾਰਾਜ ਦੀ ਕਿਰਪਾ, ਬਾਬਾ ਸ਼੍ਰੀ ਚੰਦ ਜੀ ਦੀ ਕਿਰਪਾ ਨਾਲ ਵਧੀਆ ਕਬੱਡੀ ਕੱਪ ਹੋਏਗਾ।
ਇਨਾਮ ਰਾਸ਼ੀ ਕੀ ਰੱਖੀ ਗਈ ਹੈ?
ਇਨਾਮ ਅਸੀਂ ਰੱਖਿਆ ਜੀ ਫਸਟ ਇਕਿਆਸੀ ਹਜ਼ਾਰ ਆ ਤੇ ਦੂਸਰਾ ਅਸੀਂ ਇਕਹੱਤਰ ਹਜ਼ਾਰ ਰੱਖਿਆ ਇਨਾਮ।
ਤੇ ਸਰ, ਮੁੱਖ ਮਹਿਮਾਨ ਵਜੋਂ ਕੌਣ ਆ ਰਹੇ ਨੇ?
ਮੁੱਖ ਮਹਿਮਾਨ ਵਜੋਂ ਅਸੀਂ ਨਹੀਂ ਵੇਖੋ ਕਿਸੇ ਨੂੰ ਨਹੀਂ ਅਜੇ ਤੱਕ ਕਿਹਾ ਤੇ ਬਾਕੀ ਇਹ ਗੱਲਾਂ ਆ ਕਿ ਜੋ ਵੀ ਆਪਣੇ ਆਉਣ ਜੀ ਸਦਕੇ, welcome ਹੈ ਉਹਨਾਂ ਦਾ। ਜਿਨ੍ਹਾਂ ਨਾਲ ਕਬੱਡੀ ਦਾ ਪਿਆਰ ਆ, ਜੀ ਸਦਕੇ ਆ ਸਕਦੇ ਨੇ। ਸਾਡੇ ਵੱਲੋਂ ਇਹ ਵੀ ਆ ਕਿ ਜਿੰਨੇ ਵੀ ਜੋ ਵੀ ਆਏਗਾ, ਮਾਂ ਖੇਡ ਕਬੱਡੀ ਨੂੰ ਪਿਆਰ ਸਦਕੇ ਆਏਗਾ ਤੇ ਉਹ ਕਬੱਡੀ ਨੂੰ ਤਾਂਹ ਤੱਕ ਲੈ ਕੇ ਜਾਏਗਾ। ਜਿੱਦਾਂ ਪਹਿਲਾਂ ਵੀ ਤੁਸੀਂ ਵੇਖਦੇ ਰਹੇ ਹੋ, ਸਰਕਾਰਾਂ ਕਬੱਡੀ ਕੱਪ ਕਰਵਾਉਂਦੀਆਂ ਰਹੀਆਂ ਨੇ। ਆਪਾਂ ਹਰ ਇੱਕ ਸਰਕਾਰ ਨੂੰ ਇਹੋ ਬੇਨਤੀ ਕਰਦੇ ਹਾਂ ਕਿ ਨਸ਼ੇ ਨੂੰ ਵੇਖੋ, ਪੰਜਾਬ ਪੁਲਿਸ, ਐਸਐਸਪੀ ਸਾਹਿਬ ਬਹੁਤ ਵਧੀਆ ਨੇ, ਜੁਗਰਾਜ ਸਿੰਘ ਐਸਪੀ ਹੈੱਡਕੁਆਟਰ, ਆਪਣੇ ਸਤਿੰਦਰ ਭਲਵਾਨ ਜੀ ਜੋੜਾ ਛੱਤਰਾ ਤੋਂ, ਸਾਹਿਲ ਪਠਾਨੀਆ ਜੀ, ਦਵਿੰਦਰ ਪ੍ਰਕਾਸ਼ ਜੀ, ਅਮਨ ਐਸਐਚਓ ਸਦਰ ਵਾਲੇ, ਇਹ ਸਪੋਰਟਸਮੈਨ ਨਾਲ ਜੁੜੇ ਰਹੇ ਨੇ ਤੇ ਇਹਨਾਂ ਨੂੰ ਪਤਾ ਆ ਕਿ ਸਪੋਰਟਸਮੈਨ ਕੀ ਚੀਜ਼ ਹੁੰਦੀ ਹੈ, ਕਿੱਦਾਂ ਸਪੋਰਟਸਮੈਨ ਪੈਦਾ ਹੁੰਦੇ ਨੇ, ਉਹਨਾਂ ਨੂੰ ਕਿੱਦਾਂ ਤਗੜਾ ਕਰਨਾ ਹੁੰਦਾ। ਤੇ ਅਗਰ ਸਪੋਰਟਸਮੈਨ ਬਣਨਗੇ, ਗੇਮਾਂ ਪਿੰਡਾਂ 'ਚ ਹੋਣਗੀਆਂ ਤੇ ਨਸ਼ੇ ਦੀ ਨਸ਼ੇ ਨੂੰ ਖਤਮ ਕੀਤਾ ਜਾ ਸਕਦਾ ਹੈ। ਤੇ ਪੰਜਾਬ ਪੁਲਿਸ ਉਹ ਪੂਰਾ ਸਾਥ ਦੇ ਰਹੀ ਹੈ ਕਿ ਆਪਾਂ ਸਪੋਰਟਸਮੈਨ ਜ਼ਿਆਦਾ ਪੈਦਾ ਕਰੀਏ ਤੇ ਨਸ਼ੇ ਨੂੰ ਠੱਲ੍ਹ ਪਾਈਏ।
ਜੀ ਸਰ, ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ, ਟੂਰਨਾਮੈਂਟ ਕਰਵਾਇਆ ਜਾ ਰਿਹਾ, ਇਹਦੇ ਬਾਰੇ ਦੱਸ ਦਿਓ।
ਮੈਂ ਜੀ ਅ, ਸਰਪੰਚ ਜੋੜਾ ਛੱਤਰਾਂ ਤੋਂ ਬਲਜਿੰਦਰ ਸਿੰਘ ਲਾਡੀ।
ਤੇ ਇਹ ਕਲੱਬ ਜਿਵੇਂ ਸਾਡੇ ਭਰਾ ਨੇ ਰਜੀਵ ਪੰਡਤ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਦੂਸਰਾ ਕਬੱਡੀ ਕੱਪ ਇਹ ਜਿਹੜਾ ਕਰਵਾਇਆ ਜਾ ਰਿਹਾ, ਤੇ ਜਿਹੜੀਆਂ ਪਿਛਲੀਆਂ ਥੋੜ੍ਹੀਆਂ ਬਹੁਤੀਆਂ ਕਮੀਆਂ ਰਹਿ ਗਈਆਂ ਸਨ ਉਹ ਐਤਕੀਆਂ ਅਸੀਂ ਪੂਰੀਆਂ ਕਰ ਦੇਵਾਂਗੇ। ਸਾਨੂੰ ਸਾਰੇ ਇਲਾਕੇ ਦਾ ਸਹਿਯੋਗ ਹੈ, ਜਿੰਨੇ ਵੀ ਪੰਚ ਸਰਪੰਚ ਤੇ ਸਾਰੇ ਸਾਡੇ ਨਾਲ ਨੇ। ਆਪਾਂ ਇਹ ਜਿਹੜਾ ਟੂਰਨਾਮੈਂਟ ਕਰਵਾ ਰਹੇ ਹਾਂ, ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਵਾ ਰਹੇ ਹਾਂ। ਅਸੀਂ ਕਿਸੇ ਵੀ ਕੋਈ ਪਾਰਟੀ ਦਾ ਇੱਥੇ ਨਹੀਂ ਵੀ ਕੋਈ ਜਾਂ ਕੋਈ ਵੀ ਪਾਰਟੀ ਨਾਲ ਕੋਈ ਲਿੰਕ ਰੱਖਦਾ, ਉਹ ਸਾਰਿਆਂ ਦਾ ਮੋਸਟ welcome. ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਜਿੰਨੇ ਵੀ ਕਬੱਡੀ ਨਾਲ ਪਿਆਰ ਕਰਦੇ ਨੇ ਉਹ ਸਾਰੇ ਆਉਣ, ਸਾਡਾ ਸਾਥ ਦੇਣ, ਦੇ ਰਿਹਾ ਸਾਰਾ ਸਾਰਾ ਇਲਾਕਾ ਹੀ ਸਾਥ ਦੇ ਰਿਹਾ, ਤੇ ਸਾਰੇ ਵੇਖਣ ਆਉਣ, ਅਸੀਂ ਸਾਰਿਆਂ ਨੂੰ ਮੋਸਟ welcome ਕਹਿੰਦੇ ਹਾਂ।
ਅ, ਅ, ਸਰ, ਪੰਜਾਬ ਸਰਕਾਰ ਵੀ ਖੇਡਾਂ ਨੂੰ ਬਹੁਤ ਉਤਸ਼ਾਹਿਤ ਕਰ ਰਹੀ ਹੈ, ਤਰ੍ਹਾਂ ਤਰ੍ਹਾਂ ਦੇ ਉਪਰਾਲੇ ਕਰ ਰਹੀ ਹੈ, ਤੇ ਤੁਹਾਡੇ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਨੇ। ਪ- ਪਿੰਡ ਵਿੱਚ ਜਾ ਕੇ ਤੁਸੀਂ ਸਰਪੰਚ ਹੋ, ਕਿਸ ਤਰ੍ਹਾਂ ਦੇਖਦੇ ਹੋ ਗੇਮਾਂ ਨੂੰ?
ਗੇਮਾਂ ਨੂੰ ਵੇਖੋ ਜੀ, ਜਿਹੜੀ ਇੱਕ ਗੇਮ ਹੈ ਨਾ, ਕੋਈ ਵੀ ਗੇਮ ਹੈ, ਜਿਸ ਤਰ੍ਹਾਂ ਇਸ ਕਬੱਡੀ ਤੇ ਸਾਡੀ ਮਾਂ ਗੇਮ ਹੈ ਜੀ ਪੰਜਾਬ ਪੰਜਾਬ ਦੀ, ਤੇ ਅਸੀਂ ਕਹਿੰਦੇ ਹਾਂ, ਚਾਹੁੰਦੇ ਹਾਂ ਵੀ ਜਿਹੜੇ ਕਬੱਡੀ ਨਾਲ ਜੁੜਨ ਜਾਂ ਹੋਰ ਵੀ ਗੇਮਾਂ ਨਾਲ ਜੁੜਦੇ ਆ ਤੇ ਉਹਨਾਂ ਦਾ ਜਿਹੜਾ ਆਪਣਾ ਯੂਥ ਹੈ ਜਿਹੜਾ ਉਹ ਗੇਮਾਂ ਨਾਲ ਜੁੜੇਗਾ ਨਾ, ਤੇ ਉਹਨਾਂ ਦਾ ਗਲਤ ਪਾਸੇ ਧਿਆਨ ਨਹੀਂ ਜਾਏਗਾ। ਜਿਵੇਂ ਤੁਸੀਂ ਆਮ ਹੀ ਸੁਣਿਆ ਕਿ ਪੰਜਾਬ ਵਿੱਚ ਨਸ਼ਾ ਵਾ, ਚਲੋ ਹਰੇਕ ਤੇ ਨਹੀਂ ਨਸ਼ਾ ਕਰਦਾ, ਕੁਝ ਮੇਰੇ ਵੀਰ ਕਰਦੇ ਵੀ ਆ, ਉਹ ਵੀ ਵੇਖ ਕੇ ਇਹ ਜਿਹੜੀਆਂ ਗੇਮਾਂ ਵੱਲ ਜਿਹੜੇ ਆ ਨਾ ਉਹ ਪ੍ਰੇਰਿਤ ਹੋਣਗੇ ਕਿ ਆਪਾਂ ਉਹ ਨਸ਼ਾ ਛੱਡ ਕੇ ਤੇ ਆਪਣੀ ਸਿਹਤ ਵੱਲ ਧਿਆਨ ਦਈਏ ਤੇ ਅਸੀਂ ਵੀ ਗੇਮਾਂ ਵਿੱਚ ਭਾਗ ਲਈਏ, ਤੇ ਤਾਂ ਜੋ ਵਧੀਆ ਤੰਦਰੁਸਤ ਪੰਜਾਬ ਦੀ ਜਿਹੜੀ ਸਿਰਜਣਾ ਹੋ ਸਕੇ।
ਸਰਪੰਚ ਸਾਹਿਬ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਸ ਮੌਕੇ?
ਨੌਜਵਾਨਾਂ ਨੂੰ ਸੰਦੇਸ਼ ਇਹੀ ਦੇਵਾਂਗੇ ਜੀ, ਵੇਖੋ ਵੱਧ ਤੋਂ ਵੱਧ ਗੇਮਾਂ ਨਾਲ ਜੁੜੋ ਤੇ ਆਪਣੀ ਜ਼ਿੰਦਗੀ ਬਣਾਓ।
ਜੀ।
ਜਿਹੜੇ ਆ ਫਾਲਤੂ ਦੇ ਨਸ਼ੇ ਅਸੀਂ ਕਰਦੇ ਹਾਂ ਜਾਂ ਕੋਈ ਖਾਂਦਾ ਤੇ ਉਹ ਵੀ ਛੱਡੇ, ਤੇ ਉਹ ਉਹ ਜ਼ਿੰਦਗੀ ਬਰਬਾਦ ਕਰਦੇ ਆ, ਜ਼ਿੰਦਗੀ ਬਣਦੀ ਨਹੀਂ ਆ। ਤੇ ਮਾਂ ਪਿਓ ਨੂੰ ਵੀ ਬੱਚਿਆਂ ਤੋਂ ਬੜੀਆਂ ਆਸਾਂ ਹੁੰਦੀਆਂ ਨੇ ਕਿ ਸਾਡਾ ਬੱਚਾ ਜਿਹੜਾ ਉਹ ਤਰੱਕੀ ਕਰੇ, ਤੇ ਤਰੱਕੀ ਤਾਂ ਹੀ ਕਰ ਸਕਦਾ ਜਿਹੜਾ ਕੋਈ ਤੰਦਰੁਸਤ ਮਾਈਂਡ ਹੋਏਗਾ, ਤੰਦਰੁਸਤ ਸਰੀਰ ਹੋਏਗਾ, ਉਹੀ ਇਨਸਾਨ ਤਰੱਕੀ ਕਰ ਸਕੇਗਾ।